ਝੰਡਾ ਦੇ, ਝੰਡਾ ਦੇ, ਝੰਡਾ ਦੇ ਦੇ। ਝੰਡਾ ਉਤਾਰਿਆ ਕਿਵੇਂ? ਝੰਡਾ ਕਿਵੇਂ ਉਤਾਰਿਆ? ਮੈਂ ਉਤਾਰਿਆ, ਮੈਂ ਉਤਾਰਿਆ। ਕਿਉਂ ਉਤਾਰਿਆ? ਕਿਉਂ ਉਤਾਰਿਆ? ਝੰਡਾ ਹਮਾਰਾ ਹੈ। ਅਸੀਂ ਮਾਵਾਂ ਭੈਣਾਂ ਦੀ ਇੱਜ਼ਤ ਕੀਤੀ ਹੈ, ਕਿਉਂ ਕੀਤੀ ਹੈ? ਨਹੀਂ ਨਹੀਂ ਨਹੀਂ, ਕਿਉਂ ਲਾ ਰਿਹਾ?
दिखाओ, झंडा खोलो इसका। झंडा किसका लगा है? तेरा मोटरसाइकिल है, झंडा किसका है? कौन है ये? हाँ, उतार इसको भाई, झंडा उतार इसको, जल्दी उतार, इमीडिएट उतार।
नहीं मिलेगा। ओए, ਮੈਂ ਲਾਇਆ ਕੀ ਕਰਨਾ ਤੂੰ? ਰੁਕ, ਬੁਲਾਓ ਅੱਜ।
ਉਹ ਗੁਰਦੁਆਰਾ ਸਾਹਿਬ ਦੀ ਯਾਤਰਾ ਜਾਂਦੇ ਆ ਤੇ ਨਿਸ਼ਾਨ ਲਾ ਕੇ, ਝੰਡੇ ਲਾ ਕੇ ਜਾਂਦੇ ਆ, ਤਾਂ ਉੱਥੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ। ਉਹ ਜਲੀਲ ਵੀ ਇਸ ਕਦਰ ਕੀਤਾ ਜਾਂਦਾ ਕਿ ਹਿਮਾਚਲ ਦੇ ਜਿਹੜੇ ਲੋਕਲ ਗੁੰਡੇ ਆ, ਪੁਲਿਸ ਦੀ ਹਾਜ਼ਰੀ ਵਿੱਚ ਨੌਜਵਾਨਾਂ ਦੇ ਝੰਡੇ ਉਤਾਰਦੇ ਆ ਤੇ ਉਹਨਾਂ ਨੂੰ ਪੈਰਾਂ ਵਿੱਚ ਰੌਂਦੇ ਆ। ਇਹ ਤਸਵੀਰ ਬੜੀ ਦੁਖਦਾਈ ਆ ਤੇ ਦਿਲ ਤੇ ਅਸਰ ਕਰਨ ਵਾਲੀ ਆ। ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਸੰਤਾਂ ਤੇ ਅੱਜ ਤੱਕ ਕਿਸੇ ਵੀ ਦੇਸ਼ ਦੀ ਅਦਾਲਤ ਵਿੱਚ ਕੇਸ ਨਹੀਂ ਹੈ, ਨਾ ਕੋਈ ਐਫ ਆਈ ਆਰ ਹੈ, ਤੇ ਸੰਤ ਸਿੱਖਾਂ ਦੇ ਸਨਮਾਨਿਤ ਸ਼ਖਸੀਅਤ ਨੇ, ਸਿੱਖਾਂ ਦੇ ਧਾਰਮਿਕ ਆਗੂ ਨੇ। ਸੋ ਅੱਜ ਵੀ ਜਿਹੜੀ ਗੱਲ ਕੀਤੀ ਜਾ ਰਹੀ ਆ, ਇਹ ਸਾਡੇ ਤੇ ਵੱਡਾ ਹਮਲਾ ਵਾ।
ਹਿਮਾਚਲ ਪ੍ਰਦੇਸ਼ ਪੁਲਿਸ ਨੇ ਪੰਜਾਬ ਦੇ ਸੈਂਕੜੇ ਨੌਜਵਾਨਾਂ ਖਿਲਾਫ ਸਖਤ ਐਕਸ਼ਨ ਲਿਆ ਹੈ। ਇਹਨਾਂ ਨੌਜਵਾਨਾਂ ਨੇ ਆਪਣੇ ਮੋਟਰਸਾਈਕਲਾਂ ਦੇ ਉੱਤੇ ਸੰਤ jarnail singh bhindranwale ਦੀਆਂ ਤਸਵੀਰਾਂ ਤੇ ਕੇਸਰੀ ਝੰਡੇ ਲਾਏ ਸੀ। ਪੁਲਿਸ ਨੇ ਇੱਕ ਸੌ ਅੱਸੀ ਬਾਈਕ ਸਵਾਰਾਂ ਦੇ ਚਲਾਨ ਕੱਟੇ ਨੇ। ਉਧਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਇਸ ਦਾ ਸਖਤ ਨੋਟਿਸ ਲਿਆ ਹੈ। ਜਥੇਦਾਰ ਗੜਗੱਜ ਨੇ ਸ਼੍ਰੋਮਣੀ ਕਮੇਟੀ ਨੂੰ ਇਸ ਖਿਲਾਫ ਸਖਤ ਐਕਸ਼ਨ ਲੈਣ ਦੇ ਲਈ ਕਿਹਾ ਹੈ। ਸ਼੍ਰੋਮਣੀ ਕਮੇਟੀ ਦੇ ਮੈਂਬਰ ਗੁਰਚਰਨ ਸਿੰਘ ਗਰੇਵਾਲ ਨੇ ਕਿਹਾ ਹੈ ਕਿ ਸ਼੍ਰੋਮਣੀ ਕਮੇਟੀ ਹਿਮਾਚਲ ਦੇ ਵਿੱਚ ਸੰਤਾਂ ਦੀ ਤਸਵੀਰ ਵਾਲੇ ਝੰਡੇ ਉਤਾਰਨ ਦੇ ਮਾਮਲੇ ਦੇ ਵਿੱਚ ਸਿੰਘ ਸਾਹਿਬ ਜਥੇਦਾਰ ਗੜਗੱਜ ਵੱਲੋਂ ਆਏ ਆਦੇਸ਼ ਦੀ ਪਾਲਣਾ ਕਰੇਗੀ। ਉਹਨਾਂ ਨੇ ਕਿਹਾ ਹੈ ਕਿ ਹਿਮਾਚਲ ਦੇ ਵਿੱਚ ਕੁਝ ਗੁੰਡਿਆਂ ਨੇ ਪੁਲਿਸ ਦੀ ਹਾਜ਼ਰੀ ਦੇ ਵਿੱਚ ਸਿੱਖ ਨੌਜਵਾਨਾਂ ਦੇ ਮੋਟਰਸਾਈਕਲਾਂ ਤੋਂ ਝੰਡੇ ਉਤਾਰੇ ਤੇ ਪੈਰਾਂ ਦੇ ਵਿੱਚ ਰੋਲੇ, ਇਹ ਬੇਹੱਦ ਨਿੰਦਣਯੋਗ ਹੈ।
ਕਿ ਤੁਹਾਡੇ ਬੱਚੇ ਜਦੋਂ ਕਿਸੇ ਲਾਗਲੇ ਸੂਬੇ 'ਚ ਹਿਮਾਚਲ ਵਿੱਚ ਜਾਂਦੇ ਆ ਤਾਂ ਉਹ ਗੁਰਦੁਆਰਾ ਸਾਹਿਬ ਦੀ ਯਾਤਰਾ ਜਾਂਦੇ ਆ ਤੇ ਨਿਸ਼ਾਨ ਲਾ ਕੇ, ਝੰਡੇ ਲਾ ਕੇ ਜਾਂਦੇ ਆ, ਤਾਂ ਉੱਥੇ ਉਹਨਾਂ ਨੂੰ ਜਲੀਲ ਕੀਤਾ ਜਾਂਦਾ। ਉਹ ਜਲੀਲ ਵੀ ਇਸ ਕਦਰ ਕੀਤਾ ਜਾਂਦਾ ਕਿ ਹਿਮਾਚਲ ਦੇ ਜਿਹੜੇ ਲੋਕਲ ਗੁੰਡੇ ਆ, ਪੁਲਿਸ ਦੀ ਹਾਜ਼ਰੀ ਵਿੱਚ ਨੌਜਵਾਨਾਂ ਦੇ ਝੰਡੇ ਉਤਾਰਦੇ ਆ ਤੇ ਉਹਨਾਂ ਨੂੰ ਪੈਰਾਂ ਵਿੱਚ ਰੌਂਦੇ ਆ। ਇਹ ਤਸਵੀਰ ਬੜੀ ਦੁਖਦਾਈ ਆ ਤੇ ਦਿਲ ਤੇ ਅਸਰ ਕਰਨ ਵਾਲੀ ਆ। ਇਸ ਸਮੇਂ ਤੇ ਜਿਹੜੇ ਸਾਡੇ ਮੌਜੂਦਾ ਜਥੇਦਾਰ ਭਾਈ ਕੁਲਦੀਪ ਸਿੰਘ ਜੀ ਗੜਗੱਜ, ਉਹਨਾਂ ਨੇ ਇਸ ਗੱਲ ਤੇ ਗੰਭੀਰ ਨੋਟਿਸ ਲੈਂਦਿਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਆ ਕਿ ਇਸ ਬਾਰੇ ਦੇ ਵਿੱਚ ਜਿਹੜਾ ਐਕਸ਼ਨ ਲਿਆ ਜਾਵੇ, ਕਿਉਂਕਿ ਕਾਫੀ ਸੈਂਕੜੇ ਨੌਜਵਾਨ ਜਿਹੜੇ ਆ ਉਹਨਾਂ ਦਾ ਇਸ ਗੱਲ ਤੇ ਚਲਾਨ ਕੀਤਾ ਗਿਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਜਿੱਥੇ ਪੰਥ ਦੀ ਗੱਲ ਕਰਦੀ ਆ, ਚਾਹੇ ਉੱਤਰਾਖੰਡ ਦਾ ਪਿਛਲੇ ਦਿਨੀ ਮੋਟਰਸਾਈਕਲ ਜਿਹੜਾ ਸ਼ੋਰੂਮ ਦਾ ਮਸਲਾ ਹੋਵੇ, ਜਿੱਥੇ ਪਰਚਾ ਦਰਜ ਕਰਾਇਆ ਬਾਰਾਂ ਘੰਟੇ ਦੇ ਅੰਦਰ ਅੰਦਰ, ਤੇ ਚਾਹੇ ਦੇਸ਼ ਦੇ ਅੰਦਰ ਕਿਸੇ ਵੀ ਵਿਦੇਸ਼ ਦੇ ਅੰਦਰ ਕੋਈ ਵੀ ਗੱਲ ਹੋਵੇ, ਸ਼੍ਰੋਮਣੀ ਕਮੇਟੀ ਕਰਦੀ ਆ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਜ ਦੀ ਜਿਹੜੀ ਸਾਡੀ ਅੰਤਰ ਕਮੇਟੀ ਆ, ਉਹਦੇ ਵਿੱਚ ਇਸ ਮਸਲੇ ਨੂੰ ਗੰਭੀਰਤਾ ਨਾਲ ਲਏਗੀ ਔਰ ਜਥੇਦਾਰ ਗੜਗੱਜ ਜੀ ਦੇ ਆਏ ਹੁਕਮ ਤੇ ਫੁੱਲ ਚੜਾਉਂਦਿਆਂ ਇਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾਏਗੀ। ਸੋ ਜਿਵੇਂ ਇਹ ਜ਼ਿਕਰ ਚੱਲ ਰਿਹਾ ਕਿ ਹਿਮਾਚਲ ਸਰਕਾਰ ਕਿਸ ਕਦਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਝੰਡੇ ਦਾ ਬੈਨ ਕਰਦੀ ਹੈ, ਉੱਥੋਂ ਦੇ ਅਧਿਕਾਰੀਆਂ ਦਾ ਤੇ ਉੱਥੋਂ ਦੇ ਲੋਕਾਂ ਦਾ ਇਹ ਬਿਆਨ ਆਇਆ ਕਿ ਇਹ ਖਤਰਾ ਵਾ ਤੇ ਇਹ ਖਤਰਨਾਕ ਨੇ। ਸੋ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸੰਤਾਂ ਤੇ ਅੱਜ ਤੱਕ ਕਿਸੇ ਵੀ ਦੇਸ਼ ਦੀ ਅਦਾਲਤ ਵਿੱਚ ਕੇਸ ਨਹੀਂ ਹੈ, ਨਾ ਕੋਈ ਐਫ ਆਈ ਆਰ ਹੈ, ਤੇ ਸੰਤ ਸਿੱਖਾਂ ਦੇ ਸਨਮਾਨਿਤ ਸ਼ਖਸੀਅਤ ਨੇ, ਸਿੱਖਾਂ ਦੇ ਧਾਰਮਿਕ ਆਗੂ ਨੇ। ਸੋ ਅੱਜ ਵੀ ਜਿਹੜੀ ਗੱਲ ਕੀਤੀ ਜਾ ਰਹੀ ਆ, ਇਹ ਸਾਡੇ ਤੇ ਵੱਡਾ ਹਮਲਾ ਵਾ ਤੇ ਅੱਜ ਸਮੁੱਚਾ ਸਿੱਖ ਜਗਤ ਇਸ ਗੱਲ ਨੂੰ ਸਮਝੇ ਤੇ ਅਸੀਂ ਸਰਕਾਰਾਂ ਨੂੰ ਵੀ ਇਹ ਗੱਲ ਦੱਸਣੀ ਚਾਹੁੰਦੇ ਹਾਂ ਕਿ ਦੇਸ਼ ਦੇ ਅੰਦਰ ਇੱਕੋ ਹੀ ਕਾਨੂੰਨ ਹੋਣਾ ਚਾਹੀਦਾ, ਹਿਮਾਚਲ ਜਾਂ ਉੱਤਰਾਖੰਡ ਦਾ ਕਾਨੂੰਨ ਵੱਖਰਾ ਨਹੀਂ ਹੈ। ਸੋ ਅਸੀਂ ਕਿਉਂਕਿ ਉੱਥੇ ਸਾਡੀ ਸਾਂਝ ਆ, ਸਾਡੇ ਗੁਰਧਾਮ ਉੱਥੇ ਨੇ, ਉਹਨਾਂ ਤੋਂ ਵਿਛੋੜਨ ਦੀ ਗੱਲ ਸਾਨੂੰ ਕੀਤੀ ਜਾ ਰਹੀ ਆ, ਚਾਹੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਜਾਂ ਹਿਮਾਚਲ 'ਚ ਕਾਂਗਰਸ ਦੀ ਸਰਕਾਰ ਆ, ਇਸ ਗੱਲ ਤੇ ਆਪਣੇ ਆਪ ਨੂੰ ਸਮਝੇ ਕਿ ਇਹ ਗੱਲ ਜਿਹੜੀ, ਇਹ ਅੱਗ ਜਿਹੜੀ ਆ, ਇਹ ਗੁਆਂਢੀ ਦੇ ਘਰ ਬਸੰਤਰ ਲੱਗਦੀ ਹੁੰਦੀ ਆ, ਤੁਹਾਡੇ ਵੀ ਆ ਸਕਦੀ ਆ। ਸੋ ਇਸ ਗੱਲ ਨੂੰ ਖਿਆਲ ਰੱਖਿਆ ਜਾਵੇ, ਸਰਕਾਰਾਂ ਇਸ ਗੱਲ ਨੂੰ ਸਮਝਣ। ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੇ ਲੱਗੇ ਝੰਡੇ ਉਤਾਰਨਾ ਆਉਣ ਵਾਲੇ ਸਮੇਂ ਦੇ ਅੰਦਰ ਇਸ ਦਾ ਹਸ਼ਰ ਮਾੜਾ ਹੋਵੇਗਾ।